ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।
ਭਾਈ ਜਸਵਿੰਦਰ ਸਿੰਘ ਜੀ ਬੋਲਦੇ ਜੀ?
ਹਾਂਜੀ ਸਰ।
ਤੇ ਜਦੋਂ ਤੁਸੀਂ ਖਾਲਸਾ ਏਡ ਨਾਲ ਰਾਬਤਾ ਕੀਤਾ ਸੀਗਾ ਤੇ ਮੇਰੇ ਖਿਆਲ ਨਿੱਕੀ ਤੁਹਾਡੀ ਕੁੜੀ ਰਵਨੀਤ ਕੌਰ ਦਾ ਐਕਸੀਡੈਂਟ ਹੋ ਗਿਆ ਸੀਗਾ, ਉਹਦੇ ਬਾਰੇ ਥੋੜਾ ਦੱਸ ਸਕਦੇ ਸੰਗਤ ਨੂੰ ਕਿਹੜਾ ਐਕਸੀਡੈਂਟ ਹੋਇਆ, ਕੀ ਹੋਇਆ ਸੀਗਾ?
ਹਾਂਜੀ ਸਰ, ਇਹ ਕੋਠੇ ਤੇ ਖੜੀ ਸੀਗੀ ਸਰ, ਤੇ ਇਹਦੇ ਤੋਂ ਹੱਥੋਂ ਮੋਬਾਈਲ ਛੁੱਟ ਗਿਆ ਇੱਥੋਂ, ਉਹ ਉੱਪਰ ਛੱਤੀ ਤੇ ਗਿਰ ਰਿਹਾ ਸੀਗਾ ਜੀ, ਤੇ ਇਹ ਚੱਕਣ ਲੱਗੀ ਉਧਰ ਪੈਰ ਕਰਕੇ ਤੇ ਇਹਦਾ ਪੈਰ ਸਲਿੱਪ ਕਰ ਗਿਆ, ਸਿੱਧਾ ਗਲੀ ਚ ਆ ਕੇ ਗਿਰ ਗਈ।
ਅੱਛਾ, ਫਿਰ ਕੋਠੇ ਤੋਂ ਥੱਲੇ ਡਿੱਗ ਪਏ ਗਲੀ 'ਚ?
ਹਾਂਜੀ ਹਾਂਜੀ, ਗਲੀ ਚ ਗਿਰ ਪਿਆ।
ਤੇ ਫਿਰ ਤੁਸੀਂ ਮਾੜਾ ਜਿਹਾ ਦੇਖਿਆ ਵੀ ਤੁਹਾਨੂੰ khalsa aid ਦਾ ਕਿੱਦਾਂ ਪਤਾ ਲੱਗਾ ਵੀ khalsa aid ਇਦਾਂ ਦੀ ਸਹਾਇਤਾ ਕਰਦੀ ਆ?
ਇਹ ਰਜਿੰਦਰਾ ਹਸਪੀਟਲ ਚ ਮੈਨੂੰ ਪਤਾ ਲੱਗਿਆ ਸੀ ਜੀ।
ਫਿਰ ਕੁੜੀ ਦੇ ਜਦੋਂ ਸੱਟ ਕਾਫੀ ਲੱਗ ਗਈ, ਤੁਸੀਂ ਹਸਪੀਟਲ ਆ ਗਏ ਤੇ ਖਰਚਾ ਜ਼ਿਆਦਾ ਸੀਗਾ ਕਿ ਤੁਹਾਡੀ ਆਮਦਨ ਤੁਹਾਡੀ, ਤੁਸੀਂ ਕੰਮ ਕਾਰ ਕੀ ਕਰਦੇ ਭਾਈ ਸਾਹਿਬ?
ਹਾਂ। ਹਾਂਜੀ। ਸਰ, ਮੈਂ ਉਰੇ ਕਿਲਾ ਚੌਂਕ ਚ ਰੇ- ਰੇਹੜੀ ਲਾਉਣਾ ਜੀ, ਗੋਲ ਗੱਪੇ, ਟਿੱਕੀ ਵਗੈਰਾ ਜੀ।
ਰੇਹੜੀ ਲਾਉਂਦੇ, ਚੜ੍ਹਦੀ ਕਲਾ।
ਹਾਂਜੀ।
ਤੇ ਮਾੜਾ ਜਿਹਾ ਫਿਰ ਉਸ ਵੇਲੇ ਜਿੱਦਾਂ ਵੀ ਕਾਫੀ ਪੈਸੇ ਦੀ ਤੰਗੀ ਸੀ, ਔਖਾ ਸੀਗਾ ਵੀ ਇਲਾਜ ਕਰਾਉਣਾ।
ਹਾਂਜੀ ਹਾਂਜੀ ਸਰ, ਬਸ ਐਸੇ ਟਾਈਮ ਤੁਹਾਡੇ ਖਾਲਸਾ ਇਹਨਾਂ ਬਾਰੇ ਦੱਸਿਆ, ਤੁਹਾਡੇ ਬਾਰੇ ਸਰ, ਤੇ ਜਿਵੇਂ ਪਤਾ ਲੱਗਿਆ ਫਿਰ ਮੈਂ ਪੁੱਛ ਪੁਛਾ ਕੇ ਤੁਹਾਡੇ ਉੱਥੇ ਪਹੁੰਚਿਆ ਜੀ ਰਿਸ਼ੀ ਕਲੋਨੀ।
ਤੇ ਆ- ਤੇ ਮੇਰੇ ਖਿਆਲ ਕਿੰਨੀ ਕੁ ਮਦਦ ਕੀਤੀ khalsa aid ਨੇ ਨਿੱਕੀ ਦੀ?
ਹਾਂਜੀ, ਬਹੁਤ ਮਦਦ ਕਰੀ ਹੈ ਜੀ ਸਰ।
ਕਿੱਦਾਂ ਕੀ ਡਾਕਟਰ ਕੀ ਕਹਿੰਦੇ ਹੁਣ?
ਹਾਂਜੀ। ਸਰ, ਉਹਨਾਂ ਨੇ ਕਿਹਾ ਵੀ ਸਾਲ ਦਾ ਵੀ ਹੈਗਾ ਇਹ ਪ੍ਰੋਸੀਜਰ, ਸਾਲ ਦਾ ਜਿਹਨੂੰ ਕਵਰ ਹੋਣ ਚ ਲੱਗ ਜੂਗਾ।
ਨਹੀਂ ਚਲੋ ਹੁਣ ਦੇਖੀਏ ਭਈ ਤੁਸੀਂ ਗੱਲਬਾਤ ਕਰਦੇ ਰਹੋ, ਜੇ ਅਸੀਂ ਕੁਝ ਕਰ ਸਕਦੇ ਹੋਰ ਦੱਸਿਓ, ਕਿਉਂਕਿ ਆਹ ਔਖਾ ਸਮਾਂ ਤੁਹਾਡੇ ਲਈ ਆ, ਨਿੱਕੀ ਲਈ ਵੀ ਔਖਾ ਸਮਾਂ। ਅਸੀਂ ਵੀ ਚਾਹੁੰਦੇ ਵੀ ਇਹ ਜਿੱਦਾਂ ਵੀ ਨਿੱਕੀ ਵੀ ਚੜ੍ਹਦੀ ਕਲਾ ਹੋਵੇ, ਆਪਣਾ ਆਪ ਨੂੰ ਸੰਭਾਲੇ ਤੇ ਫਿਰ ਤੁਰਨ ਫਿਰਨ ਲੱਗ ਪਵੇ ਤੇ ਉਹ ਕਹਿੰਦੇ ਵੀ ਵਾਹਿਗੁਰੂ ਤੰਦਰੁਸਤੀ ਬਖਸ਼ੇ।
ਹਾਂਜੀ ਸਰ। ਹਾਂਜੀ। ਹਾਂਜੀ।